ਪਿਆਰੇ ਦੋਸਤੋ, ਅੱਜ ਫਿਲਮ ਬੇਗੋ ਦਾ ਸ਼ੁਭ ਮਹੂਰਤ ਹੋਇਆ ਹੈ। ਵੱਖੋ ਵੱਖ ਕਲਾਕਾਰ ਪਹੁੰਚੇ ਨੇ, ਕੁਲ ਸਿੱਧੂ ਜੀ, ਗਿੱਲ ਸਾਹਿਬ, ਨਗਿੰਦਰ ਗੱਖੜ ਜੀ, ਉਹਨਾਂ ਦੇ ਨਾਲ ਪਹੁੰਚੇ ਨੇ ਕੁਲਵੰਤ ਖੁਰਮੀ ਜੀ।
ਸਤਿ ਸ਼੍ਰੀ ਅਕਾਲ ਜੀ।
ਜੋ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ। ਉਹਨਾਂ ਦੇ ਨਾਲ ਵਿਸ਼ੇਸ਼ ਗੱਲਬਾਤ ਕਰਨਗੇ ਰਾਜੂ ਪੱਤੋ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਫਿਕਰਮੰਦ ਮੀਡੀਆ ਜੀ ਧੰਨਵਾਦ ਹੈ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਾਨੂੰ ਸਮਾਂ ਦਿੱਤਾ ਜੀ।
Thank you ਜੀ, thank you ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਅੱਛਾ ਮੈਡਮ, ਅੱਜ ਨਿਹਾਲ ਸਿੰਘ ਵਾਲਾ ਵਿਖੇ ਬੇਗੋ ਫਿਲਮ ਦਾ ਮਹੂਰਤ ਆ, ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ।
ਹਾਂਜੀ।
ਤੇ ਅੱਜ ਤੁਸੀਂ ਸਾਨੂੰ ਆਪਦੇ ਕੀਮਤੀ ਸਮੇਂ ਚੋਂ ਸਮਾਂ ਦਿੱਤਾ ਹੈ। ਤੇ ਸਭ ਤੋਂ ਪਹਿਲਾਂ ਤਾਂ ਸਾਨੂੰ ਦੱਸੋ ਵੀ ਇਹ ਜਿਹੜੀ ਫਿਲਮ ਹੈ ਕਿੰਨੇ ਕੁ ਸਮੇਂ 'ਚ ਤਿਆਰ ਹੋਵੇਗੀ ਤੇ ਤੁਹਾਡੀਆਂ ਕੀ ਸੇਵਾਵਾਂ ਇਹਦੇ ਵਿੱਚ?
ਇਹ ਜੀ ਇਹਦੀ ਸ਼ੂਟ ਤੇ 25-30 ਦਿਨ ਲੱਗ ਜਾਣਗੇ।
ਜੀ।
ਸ਼ੂਟ ਤੇ। ਤੇ ਉਸ ਤੋਂ ਬਾਅਦ ਫਿਰ ਇਸ ਦਾ ਮਿਊਜ਼ਿਕ, ਉਸ ਤੋਂ ਬਾਅਦ ਐਡਿਟ ਕਰਨੀ, ਜਾਂ ਲੱਗਦੇ ਲੱਗਦੇ ਜੀ 3 ਮਹੀਨੇ ਲੱਗ ਜਾਣਗੇ ਇਹ ਫਿਲਮ ਤਿਆਰ ਹੁੰਦੇ ਨੂੰ।
ਅੱਛਾ ਮੈਡਮ, ਇਸ ਤੋਂ ਪਹਿਲਾਂ ਤੁਸੀਂ ਕਿਹੜੀਆਂ-ਕਿਹੜੀਆਂ ਫਿਲਮਾਂ ਦੇ ਵਿੱਚ ਜਾਂ ਸੰਗੀਤਕ ਤੌਰ ਤੇ ਲਾ ਲਓ ਜਾਂ ਸੱਭਿਆਚਾਰ ਤੌਰ ਤੇ ਕਿਹੜੇ-ਕਿਹੜੇ ਖੇਤਰ ਦੇ ਵਿੱਚ ਸੇਵਾਵਾਂ ਨਿਭਾਈਆਂ?
ਮੈਂ ਕੁਝ ਸ਼ਾਰਟ ਮੂਵੀ ਕਾਫੀ ਕੀਤੀਆਂ। ਸ਼ਾਰਟ ਤਾਂ ਮੇਰੀ ਸਟਾਰਟਿੰਗ ਹੀ ਸ਼ਾਰਟ ਤੋਂ ਹੋਈ ਸੀ, ਸ਼ਾਰਟ ਮੂਵੀ ਤੋਂ। ਜਿਵੇਂ ਹੀ ਮੇਰੀ ਥੋੜ੍ਹੀ ਜਿਹੀ ਪਹਿਚਾਣ ਬਣੀ, ਫਿਰ ਮੈਨੂੰ ਥੋੜ੍ਹਾ ਜਿਹਾ ਫੀਚਰ ਮੂਵੀ ਵਿੱਚ ਕੰਮ ਮਿਲਣਾ ਸ਼ੁਰੂ ਹੋ ਗਿਆ, ਜਿਹਦੇ ਵਿੱਚ ਮੇਰੀਆਂ ਬਲੈਕੀਆ 2, ਜਿਹਦੇ ਵਿੱਚ ਬਹੁਤ ਮੇਰਾ 15 ਦਿਨ ਦਾ ਕੰਮ ਸੀ, ਵਧੀਆ ਕਰੈਕਟਰ ਸੀ।
ਜੀ।
ਫਿਰ ਉਸ ਤੋਂ ਬਾਅਦ ਮੈਂ ਕੀਤੀ ਕਲੀ ਜੋਟਾ।
ਜੀ।
ਤੇ ਫਿਰ ਮੈਂ ਕੀਤੀ ਹੁਣੇ ਹਾਲ ਕਰਕੇ ਆਈ ਹਾਂ ਮੈਂ ਕੁੜੀਆਂ ਪੰਜਾਬ ਦੀਆਂ, ਤੇ ਸ਼ਹਿਨਾਜ਼ ਗਿੱਲ ਦੀ ਮੈਂ ਕਰਕੇ ਆਈ ਹਾਂ ਇੱਕ ਕੁੜੀ, ਤੇ ਇੱਕ ਮੈਂ ਪਤੰਗ ਕਰਕੇ ਆਈ ਹਾਂ, ਜਿਹਦੇ ਵਿੱਚ ਮੈਂ ਸਰਦਾਰ ਸੋਹੀ ਦੀ ਮਿਸਿਸ ਦਾ ਰੋਲ ਕੀਤਾ।
ਜੀ।
ਉਹ ਵੀ ਹਾਲੇ ਰਿਲੀਜ਼ ਨਹੀਂ ਹੋਈ, ਬਹੁਤ ਅੱਛੀ ਫਿਲਮ ਹੈ।
ਜੀ।
ਤਕਰੀਬਨ ਮੈਂ 30-40 ਫਿਲਮਾਂ ਕਰ ਚੁੱਕੀ ਹਾਂ।
ਅੱਛਾ ਮੈਡਮ, ਇਹ ਸ਼ੌਂਕ ਦੀ ਗੱਲ ਕਰੀਏ, ਕੋਈ ਪਰਿਵਾਰਕ ਤੌਰ ਤੇ ਜਾਂ ਕੋਈ ਵੈਸੇ ਹੀ ਸ਼ੌਂਕ, ਕਿਵੇਂ ਸਬੱਬ ਬਣਿਆ ਫਿਲਮਾਂ ਦੇ ਵਿੱਚ ਆਉਣ ਦਾ?
ਜੀ, ਮੇਰੇ ਪਰਿਵਾਰ ਵਿੱਚ ਇਹ ਕਿਸੇ ਨੂੰ ਸ਼ੌਕ ਨਹੀਂ ਸੀ।
ਜੀ।
ਤੇ ਸ਼ੌਕ ਮੈਨੂੰ ਵੀ ਨਹੀਂ ਸੀ।
ਜੀ।
ਪਰ ਮੇਰੇ ਭਰਾ, ਮੇਰੇ ਵੀਰ ਸ਼ਿਵਚਰਨ ਜੱਗੀ ਗੁੱਸਾ, ਜਿਹੜੇ ਰਾਈਟਰ ਨੇ, ਨਾਵਲਿਸਟ ਹੈ, ਤੇ ਲਘੂ ਕਥਾਵਾਂ ਵੀ ਉਹਨਾਂ ਨੇ, ਜਿਹਨੇ ਸਾਨੂੰ ਇਹਨਾਂ ਤੋਂ ਪ੍ਰੇਰਿਤ ਕਰਕੇ ਸਾਨੂੰ ਕੰਮ ਸ਼ੁਰੂ ਕਰਵਾਇਆ।
ਹਾਂਜੀ। ਜੀ।
ਇਸ ਤੋਂ ਫਿਰ ਜਦੋਂ ਸ਼ਾਰਟ ਕੀਤੀ, ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਲਗਾਵ ਹੋ ਗਿਆ। ਫਿਰ ਮੈਂ ਇੰਟਰਸਟ ਲੈਣ ਲੱਗ ਗਈ ਔਰ ਮੇਰਾ ਵਧੀਆ ਕੰਮ ਚੱਲ ਰਿਹਾ ਹੁਣ ਇਸ ਟਾਈਮ, ਵਧੀਆ ਮੈਨੂੰ ਕੰਮ ਮਿਲ ਰਿਹਾ।
ਅੱਛਾ ਮੈਡਮ, ਜਿਵੇਂ ਆਪਾਂ ਔਰਤਾਂ ਦੀ ਗੱਲ ਕਰੀਏ ਨਾ ਪੰਜਾਬ ਦੇ ਖੇਤਰ ਦੇ ਵਿੱਚ, ਹਨਾ?
ਹਾਂਜੀ।
ਤੇ ਔਰਤ ਨੂੰ ਸਟਰਗਲ ਕਰਨਾ ਜਾਂ ਮਿਹਨਤ ਕਰਨੀ, ਹਨਾ, ਹਾਲਾਤ ਬੜੇ ਮਾੜੇ ਨੇ।
ਹਾਂਜੀ, ਹਾਂਜੀ।
ਤੇ ਕਿੱਦਾਂ ਮਹਿਸੂਸ ਕਰ ਰਹੇ ਆ ਇੱਕ ਔਰਤ ਨੂੰ ਇਦਾਂ ਸਮਾਜ ਦੇ ਵਿੱਚ ਇਹ ਕੰਮ ਦੇ ਕੋਈ ਔਕੜਾਂ, ਮੁਸੀਬਤਾਂ, ਸਮੱਸਿਆਵਾਂ ਕਿੱਦਾਂ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਹਰ ਔਰਤ ਹਰ ਔਰਤ ਨੂੰ ਜਦੋਂ ਕੋਈ ਵਰਕ ਕਰਦੀ ਹੈ, ਤਕਰੀਬਨ ਸਟਰਗਲ ਤਾਂ ਕਰਨਾ ਹੀ ਪੈਂਦਾ ਹੈ।
ਜੀ।
ਹਰ ਕੰਮ ਵਿੱਚ ਪਹਿਲੇ ਹੀ ਲੱਗਦੇ ਸਾਰ ਤਾਂ ਕੋਈ ਕਾਮਯਾਬ ਨਹੀਂ ਹੁੰਦਾ ਜੀ। ਤੇ ਕਿਸੇ ਵੀ ਖੇਤਰ 'ਚ ਲਾ ਲਓ ਤੁਸੀਂ, ਕਿਸੇ ਵੀ ਮਹਿਕਮੇ 'ਚ ਲਾ ਲਓ ਜਾਂ ਤੁਸੀਂ ਕਿਸੇ ਲਾਈਨ 'ਚ ਲਾ ਲਓ, ਤੇ ਔਰਤ ਵਾਸਤੇ ਸਟਰਗਲ ਤਾਂ ਹੈ ਹੀ ਹੈ। ਵਰਕ ਕੋਈ ਵੀ ਲਾ ਲਓ ਤੁਸੀਂ, ਸਟਰਗਲ ਤਾਂ ਕਰਨਾ ਹੀ ਪੈਂਦਾ ਜੀ, ਫਿਰ ਹੀ ਕਾਮਯਾਬੀ ਮਿਲਦੀ ਹੈ।
ਨਹੀਂ, ਇਹ ਮਰਦਾਂ ਨਾਲੋਂ ਔਰਤ ਨੂੰ ਕੁਝ ਜ਼ਿਆਦਾ ਸਟਰਗਲ ਨਹੀਂ ਕਰਨਾ ਪੈ ਰਿਹਾ?
ਬਿਲਕੁਲ ਕਰਨਾ ਪੈਂਦਾ ਜੀ।
ਕਿਉਂਕਿ ਔਰਤਾਂ ਦੀਆਂ ਕੁਝ ਘਰ ਦੀਆਂ ਜ਼ਿੰਮੇਵਾਰੀਆਂ ਵੀ ਹੁੰਦੀਆਂ, ਬੱਚਿਆਂ ਦੀਆਂ ਵੀ ਹੁੰਦੀਆਂ, ਪਰਿਵਾਰ ਦੀਆਂ ਵੀ ਹੁੰਦੀਆਂ।
ਹਾਂਜੀ,
ਵੀ ਇੰਨੇ ਕੀਮਤੀ ਕੰਮਾਂ ਕਾਰਾਂ ਦੇ ਵਿੱਚੋਂ ਕੰਮ ਕਾਰ ਕੱਢ ਕੇ ਕਿਤੇ ਹਨੇਰਾ ਹੋ ਜਾਣਾ, ਕਵੇਲਾ ਹੋ ਜਾਣਾ, ਕਿੱਦਾਂ ਸੈਟਲ ਕਰਨੀ, ਵੀ ਏਦਾਂ ਜਾਂ ਫਿਰ ਹੋਰ ਵੀ ਕਈ ਅਣਸੁਖਾਵੀਆਂ ਘਟਨਾਵਾਂ ਵਾਪਰ ਜਾਂਦੀਆਂ। ਹਾਂ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਜਿਵੇਂ ਤੁਸੀਂ ਕਿਹਾ ਵੀ ਹਾਂ, ਔਰਤਾਂ ਪਹਿਲੇ ਬੱਚਾ ਪਾਲਦੀ ਹੈ।
ਜੀ।
ਠੀਕ ਹੈ, ਫਿਰ ਉਸ ਨੂੰ ਵੱਡਾ ਕਰਦੀ ਹੈ। ਘਰ ਦੇ ਸਾਰੇ ਕੰਮਾਂ ਦੇ ਵਿੱਚੋਂ ਵੀ ਟਾਈਮ ਕੱਢ ਕੇ ਔਰਤ ਕੰਮ ਕਰਦੀ ਹੈ, ਸਟਰਗਲ ਕਰਕੇ ਅੱਗੇ ਜਾਂਦੀ ਹੈ। ਤੇ ਬਸ ਇਸ ਤਰ੍ਹਾਂ ਹੀ ਔਰਤਾਂ ਦੀ ਲਾਈਫ ਤਾਂ ਫਿਰ ਹੁਣ ਇਸ ਤਰ੍ਹਾਂ ਹੀ ਹੈ।
ਇਸ ਤੋਂ ਇਲਾਵਾ ਹਿੰਦੀ ਫਿਲਮਾਂ ਜਾਂ ਪੰਜਾਬੀ ਗਾਣਾ, ਉਹਨਾਂ ਦੇ ਵਿੱਚ ਵੀ ਕੋਈ ਕੰਮ ਕੀਤਾ?
ਹਾਂ, ਹਾਂਜੀ, ਮੈਂ ਗੀਤ ਵੀ ਕੀਤੇ ਆ ਪੰਜ ਸੱਤ।
ਜੀ।
ਤੇ ਪਰ ਮੈਨੂੰ ਹੁਣ ਯਾਦ ਨਹੀਂ ਗੀਤ ਕਿਹੜੇ ਆ।
ਠੀਕ ਹੈ।
ਕਾਫੀ ਕੀਤੇ ਗੀਤ ਮੈਂ। ਤੇ ਸਟਾਰਟਿੰਗ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਸ਼ਾਰਟ ਮੂਵੀ ਤੇ ਮੇਰੀ ਸ਼ੁਰੂ ਹੋਈ, ਤੇ ਉਸ ਤੋਂ ਬਾਅਦ ਮੈਨੂੰ ਗੀਤ ਵੀ ਮਿਲਣ ਲੱਗ ਗਏ, ਤੇ ਹੁਣ ਤਾਂ ਫਿਰ ਤੁਹਾਨੂੰ
ਇਹ ਕਿੰਨਾ ਕੁ ਲੰਬਾ ਸਫ਼ਰ ਮੈਡਮ ਆਪਣਾ ਫੀਚਰ ਫਿਲਮ ਵਾਲਾ ਜੀ, ਕਿੰਨੇ ਸਮੇਂ ਤੋਂ ਕਰ ਰਹੇ ਹੋ?
ਮੈਂ 8 ਸਾਲ ਹੋ ਗਏ।
8 ਸਾਲ ਹੋ ਗਏ?
ਹਾਂਜੀ, 8 ਸਾਲ ਤੋਂ ਕਰ ਰਹੀ।
ਅੱਛਾ, ਜਿਹੜੀ ਆ ਵੇਗੋ ਫਿਲਮ ਆਈ, ਇਹਦੇ ਬਾਰੇ ਕੀ ਕਹੋਗੇ?
ਇਹ ਬਹੁਤ ਇੱਕ ਅਜੀਬ ਤਰ੍ਹਾਂ ਦੀ ਕਹਾਣੀ ਹੈ। ਫਿਲਮਾਂ ਤਾਂ ਅਸੀਂ ਦੇਖੀਆਂ ਵੀ ਹੈ, ਕੀਤੀਆਂ ਵੀ ਹੈ, ਪਰ ਜਿਹੜੀ ਇਹ ਸਟੋਰੀ ਹੈ, ਇਹ ਕੁਛ ਹਟ ਕੇ ਹੈ।
ਜੀ।
ਹਾਂਜੀ, ਇਹਦਾ ਕਨਸੈਪਟ ਬਹੁਤ ਵਧੀਆ ਹੈ। ਆਮ ਅਸੀਂ ਵੀ ਦੇਖੀਆਂ, ਜੋ ਵੀ ਕਿੰਨਰਾ ਤੇ ਫਿਲਮਾਂ ਬਣਦੀਆਂ, ਤਕਰੀਬਨ ਕਮੇਡੀ ਹੀ ਬਣਦੀ ਹੈ।
ਹਾਂਜੀ।
ਪਰ ਇਹ ਜਿਹੜੀ ਫਿਲਮ ਹੈ, ਇਹ ਇੱਕ ਸੀਰੀਅਸ ਸਟੋਰੀ।
ਅੱਛਾ, ਜਾਂਦੇ ਜਾਂਦੇ ਸਮੁੱਚੇ ਪੰਜਾਬ ਵਾਸੀਆਂ ਨੂੰ, ਸਮੁੱਚੀ ਪਬਲਿਕ ਨੂੰ ਕੀ ਕਹਿਣਾ ਚਾਹੋ, ਕੀ ਸੁਨੇਹਾ ਦਿਓਗੇ ਫਿਲਮ ਪ੍ਰਤੀ?
ਫਿਲਮ ਦੇ ਪ੍ਰਤੀ ਮੈਂ ਇਹ ਕਹਿੰਦੀ ਹਾਂ ਵੀ ਜਿਹੜੀ ਇਹ ਫਿਲਮ ਹੈ, ਤੇ ਇੱਕ ਵਾਰੀ ਜ਼ਰੂਰ ਆਉਣ, ਜਦੋਂ ਵੀ ਰਿਲੀਜ਼ ਹੋਗੀ, ਜਦੋਂ ਸਿਨੇਮੇ 'ਚ ਲੱਗ ਗਈ, ਜ਼ਰੂਰ ਦੇਖਣ, ਕਿਉਂਕਿ ਉਹਨਾਂ ਨੂੰ ਇਹਦੇ ਵਿੱਚ ਕੁਝ ਵੱਖਰਾ ਹੀ ਦੇਖਣ ਨੂੰ ਮਿਲੂ।
ਅੱਛਾ, ਇਸ ਤੋਂ ਇਲਾਵਾ ਹੋਰ ਆਉਣ ਵਾਲੀਆਂ ਫਿਲਮਾਂ ਜਾਂ ਕਿਹੜੇ ਕਿਹੜੇ ਫਿਲਮਾਂ 'ਚ ਤੁਹਾਨੂੰ ਅਸੀਂ ਦੇਖ ਸਕਦੇ ਹਾਂ?
ਹਾਲੇ ਤੱਕ ਤਾਂ ਫਿਲਹਾਲ ਇਹੀ ਹੈ, ਬਾਕੀ ਹਲੇ ਮੇਰੀਆਂ ਤਿੰਨ ਚਾਰ ਫਿਲਮਾਂ ਰਿਲੀਜ਼ ਹੋਣ ਵਾਲੀਆਂ ਪਈਆਂ।
ਹਾਂਜੀ।
ਹਾਂਜੀ।
ਇਹ ਸਨ ਮੈਡਮ ਕੁਲਵੰਤ ਕੌਰ ਖੁਰਮੀ ਜੀ, ਜਿਨ੍ਹਾਂ ਨਾਲ ਆਪਾਂ ਵਿਸ਼ੇਸ਼ ਵਿਚਾਰ ਪੇਸ਼ ਕੀਤੇ ਆ। ਸੋ ਇਹਨਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਪਾਲ ਸਿੰਘ ਧੂਰਕੋਟ ਦੀ ਰਿਪੋਰਟ। ਧੰਨਵਾਦ।